ਦੀਵਾਲੀ ਦਾ ਪਵਿੱਤਰ ਤਿਹਾੜ ਸਾਰੇ ਹਿੰਦੁਸਤਾਨ ਦੇ ਵਿੱਚ ਖੁਸ਼ੀਆਂ ਔਰ ਖੇੜੇ ਲੈ ਕੇ ਆ ਰਿਹਾ ਹੈ। ਦੀਪavali ਜਿਹੜੀ ਦੀਵਾਲੀ ਮਨਾਈ ਜਾਂਦੀ ਹੈ ਇਹਦੇ ਬਹੁਤ ਵੱਡੇ ਮਹੱਤਵ ਨੇ ਹਿੰਦੁਸਤਾਨ ਦੇ ਵਿੱਚ। Hindu ਸਮਾਜ ਦੇ ਵਿੱਚ ਇਸ ਕਰਕੇ ਮਹੱਤਵਪੂਰਨ ਹੈ ਕਿਉਂਕਿ ਇਸ ਦਿਨ ਭਗਵਾਨ ਸ਼੍ਰੀ ਰਾਮ ਉਜੜਿਆ ਤੋਂ ਵਾਪਸ ਆਪਣਾ ਬਨਵਾਸ ਛੱਡ ਕੇ 14 ਸਾਲ ਦਾ ਉਹ ਹਿੰਦੁਸਤਾਨ ਵਾਪਸ ਪਰਤੇ ਸੀ। ਔਰ ਹਿੰਦੁਸਤਾਨ ਦੀ ਜਨਤਾ ਉਹਨਾਂ ਨੂੰ ਔਡੀਕ੍ਰੇਸੀ ਜਨ ਔਰ ਉਹਨਾਂ ਨੂੰ ਪਲਕਾਂ ਦੇ ਉੱਤੇ ਬਹਾਇਆ ਉਸ ਖੁਸ਼ੀ ਦੇ ਵਿੱਚ ਉਹਨਾਂ ਨੇ ਦੀਵੇ ਬਾਲ ਕੇ ਦੀਵਾਲੀ ਮਨਾਈ ਔਰ ਸਿੱਖ ਧਰਮ ਦੇ ਵਿੱਚ ਸਹਾਬ ਜੀ ਹਰਗੋਬਿੰਦ ਸਾਹਿਬ ਛੇਵੇਂ ਪਾਤਸ਼ਾਹ ਜਿਹੜੇ ਗਵਾਲੀਅਰ ਦੇ ਕਿਲੇ ਦੇ ਵਿੱਚ ਮੁਗਲ ਸਰਕਾਰ ਵੱਲੋਂ ਬੰਦ ਸਨ ਉਹਨਾਂ ਦੀ ਰਿਹਾਈ ਵੀ ਇਸੇ ਦਿਨ ਹੋਈ ਔਰ ਉਹਨਾਂ ਦੀ ਰਿਹਾਈ ਕਰਨਾਂ ਦੀ ਨਹੀਂ ਹੋਈ। ਇਹ ਕਰਕੇ ਉਹ ਜਦੋਂ ਉਹਨਾਂ ਨੂੰ ਰਿਹਾ ਕਰਨ ਦਾ ਫੈਸਲਾ ਬਾਦਸ਼ਾਹ ਨੇ ਕੀਤਾ ਤਾਂ ਗੁਰੂ ਸਾਹਿਬ ਦਾ ਫੈਸਲਾ ਸੀ ਕਿ ਜਿੰਨੇ ਵੀ ਉੱਥੇ ਰਾਜੇ ਨੇ 52 ਰਾਜੇ ਕੈਦ ਸਨ ਉਸ ਸਮੇਂ ਕਿਲੇ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਇਹਨਾਂ ਸਾਰਿਆਂ ਨੂੰ ਰਿਹਾ ਕਰੋ। ਰਾਜੇ ਨੇ ਕਿਹਾ ਕਿ ਤੁਸੀਂ ਜਿਹੜੇ ਤੁਹਾਡਾ ਫੈਸਲਾ ਕੀਤਾ ਕਿ ਜਿਹੜੇ ਤੁਹਾਡਾ ਪੱਲਾ ਫੜ ਕੇ ਪਾਰ ਚਲੇ ਜਾਣਗੇ ਉਹਨਾਂ ਨੂੰ ਰਹਾ ਕਰ ਦਿੱਤਾ ਜਾਊਗਾ ਗੁਰੂ ਸਾਹਿਬ ਨੇ 52 ਕਲੀਆਂ ਵਾਲਾ ਚੋਲਾ ਛਮਾ ਕੇ ਉਹਨਾਂ ਦੇ ਚੋਲੇ ਨੂੰ ਫੜਕੇ 52 ਦੇ 52 ਰਾਜੇ ਇੱਥੇ ਆਏ ਔਰ ਫਿਰ ਉਸ ਤੋਂ ਬਾਅਦ ਇਹ ਜਿਹੜੀ ਦੀਵਾਲੀ ਹੈ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਉਸ ਖੁਸ਼ੀ ਦੇ ਵਿੱਚ ਮਨਾਈ ਗਈ ਗੁਰੂ ਸਾਹਿਬ ਦੀ ਰਹੀ ਦੇ ਵਿੱਚ ਔਰ ਇਸ ਤੋਂ ਇਲਾਵਾ ਵੀ ਬਾਤਾਵੰਨ ਦੇ ਪੱਖ ਤੋਂ ਅਗਰ ਅਸੀਂ ਦੇਖੀਏ ਹੁਣ ਅਸੀਂ ਦੀਵਾਲੀ ਨੂੰ ਪ੍ਰਦੂਸ਼ਿਤ ਕਰ ਰਹੇ ਹਾਂ ਬਰੂਦ ਦੇ ਨਾਲ ਪਟਾਕਿਆਂ ਰਾਹੀਂ ਪਹਿਲਾ ਦੀਵਾਲੀ ਜਿਹੜੀ ਸੀ ਸਰੋਂ ਦਾ ਤੇਲ ਪਾ ਕੇ ਜਦੋਂ ਦੀਵੇ ਬਾਲੇ ਜਾਂਦੇ ਸੀ ਸਰੋਂ ਦਾ ਤੇਲ ਜਿਹੜਾ ਉਹ ਜਦੋਂ ਵਾਤਾਵਰਣ ਦੇ ਵਿੱਚ ਉਹਦੀ ਉਡਣਤ ਬਾਗ ਉਹਦੇ ਵੇਪਰ ਜਾਂਦੇ ਸੀ ਕੰਨ ਜਾਂਦੇ ਸੀ ਤਾਂ ਹਵਾ ਦੇ ਵਿੱਚ ਛੁੱਪਤਾ ਹੁੰਦੀ ਸੀ ਆਕਸੀਜਨ ਵੱਧਦੀ ਸੀ ਮੈਂ ਅੱਜ ਦੇ ਦਿਨ ਜਿੱਥੇ ਤੁਹਾਨੂੰ ਸਾਰਿਆਂ ਨੂੰ ਵੀ ਔਰ ਜਿੱਥੇ ਵੀ ਮੇਰੀ ਆਵਾਜ਼ ਜਾਂਦੀ ਹੈ ਮੇਰੇ ਹਲਕੇ ਦੇ ਲੋਕਾਂ ਨੂੰ ਬਠਿੰਡੇ ਸ਼ਹਿਰ ਦੇ ਹਲਕੇ ਦੇ ਲੋਕਾਂ ਨੂੰ ਔਰ ਜਿੱਥੇ ਜਿੱਥੇ ਵੀ ਮੇਰੀ ਆਵਾਜ਼ ਜਾਂਦੀ ਹੈ ਕੁਲ ਕائنات ਨੂੰ ਕੇਸ ਦੇਣ ਦੀ ਬਹੁਤ-ਬਹੁਤ ਬੁਰਾਈ ਦੇਣਾ ਪਰਮਾਤਮਾ ਕਰੇ ਕਿ ਸਾਰੇ ਪਰਿਵਾਰਾਂ ਦੇ ਵਿੱਚ ਸੁੱਖ ਸ਼ਾਂਤੀ ਆਵੇ ਤਰੱਕੀ ਹੋਵੇ ਤੰਦਰੁਸਤੀਆਂ ਆਉਣ ਦੇਸ਼ ਖਿਸ਼ਾਲ ਹੋਵੇ ਸਾਡੀ ਭਾਈਚਾਰਕ ਸਾਂਝ ਮਜ਼ਬੂਤ ਰਵੇ ਅਸੀਂ ਲੜਾਈ ਝਗੜਿਆਂ ਤੋਂ ਪਾਸੇ ਹੋ ਕੇ ਇਸ ਦੀਵਾਲੀ ਨੂੰ ਮੜਾਈਏ ਔਰ ਆਪਣਾ ਜੀਵਨ ਜਿਹੜਾ ਹੈ ਅਗਲਾ ਉਸ ਨੂੰ ਅੱਗੇ ਵਧਾਉਣ ਦੇ ਲਈ ਯਤਨ ਕਰਦੇ ਰਹੀਏ ਦੀਵਾਲੀ ਦੇ ਵਿੱਚ ਅਸੀਂ ਦੇਖਿਆ ਮੈਂ ਸਨੇਹਾ ਵੀ ਦੇਣਾ ਚਾਹਣਾ ਹੈ ਕਿ ਸਾਨੂੰ ਕਿਉਂ ਗ੍ਰੇਟ ਕਰਨਾ ਚਾਹੀਦਾ ਹੈ ਅਸੀਂ ਕੋਵਿਡ ਚੱਲ ਕੇ ਹਟਿਆ ਸਾਡੀ ਪੀੜ੍ਹੀ ਹੈ ਜਿਹੜੀ ਉਸ ਕੋਵਿਡ ਦੇ ਵਿੱਚ ਇੱਕ ਜਿਹੜਾ ਆਕਸੀਜਨ ਦਾ ਸਿਲੰਡਰ ਸੀ ਉਹ ਲੈਣ ਪਿੱਛੇ ਸਪਾਰਸ਼ਾਂ ਤੇ ਜਿੰਨਾ ਮਰਜੀ ਪੈਸਾ ਲੋਕ ਚੱਕੀ ਫਿਰਦੇ ਸੀ ਆਕਸੀਜਨ ਦਾ ਐਕਸਿਲੈਂਡਰ ਨਹੀਂ ਮਿਲਿਆ ਪਰ ਅਸੀਂ ਪ੍ਰਦੂਸ਼ਣ ਦੇ ਨਾਲ ਕਿੰਨਾ ਵਾਤਾਵਰਣ ਗੰਦਨਾ ਕਰਕੇ ਆਕਸੀਜਨ ਨੂੰ ਖਰਾਬ ਕਰ ਰਹੇ ਹਾਂ ਇਸ ਤੇ ਸਾਨੂੰ ਚਿੰਤਾ ਕਰਨੀ ਬਣਦੀ ਹੈ ਔਰ ਸਾਨੂੰ ਰੁੱਖ ਵੱਧ ਬਦਲਾਉਣੇ ਚਾਹੀਦੇ ਆ ਤਾਂ ਕਿ ਆਕਸੀਜਨ ਵਾਤਾਵਰਣ ਦੇ ਵਿੱਚ ਆ ਸਕੇ ਅਸੀਂ ਤੰਦਰੁਸਤ ਰਹਿ ਸਕੀਏ ਮੈਂ ਇਨਾ ਸ਼ਬਦਾਂ ਦੇ ਨਾਲ ਇੱਕ ਵਾਰ ਫਿਰ ਦਿਵਾਰੀ ਦੀ ਜੀਰੂਪ ਸਿੰਘ ਗਿਲਜ਼ ਐਮਐਲਏ ਬਠਿੰਡਾ ਸ਼ਹਿਰੀ ਦਿਵਾਰੀ ਦੀਸ ਮੁੱੱਚੇ ਹਲਕੇ ਦੇ ਲੋਕਾਂ ਨੂੰ ਪੰਜਾਬ ਦੇ ਲੋਕਾਂ ਨੂੰ ਬਹੁਤ ਬਹੁਤ ਵਧਾਈ ਦਿਨਾ ਧੰਨਵਾਦ